ਭਾਖੜਾ ਡੈਮ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਦੇ ਨੇੜੇ ਪਹੁੰਚ ਗਿਆ, ਜਿਸ ਕਰਕੇ ਸਤਲੁਜ ਦਰਿਆ 'ਚ ਹੁਣ ਪਚਾਸੀ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ। ਤੇ ਉਧਰ ਘੱਗਰ ਦੀ ਗੱਲ ਕਰਦੇ ਹਾਂ ਤਾਂ ਘੱਗਰ ਦਰਿਆ 'ਚ ਵੀ ਜਿਹੜਾ ਪਾਣੀ ਚੜ੍ਹ ਗਿਆ ਤੇ ਜਿਸ ਕਾਰਨ ਪਟਿਆਲਾ ਤੇ ਸੰਗਰੂਰ ਪ੍ਰਸ਼ਾਸਨ ਨੇ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਅਲਰਟ ਜਾਰੀ ਕਰ ਦਿੱਤਾ ਤੇ ਲੋਕਾਂ ਨੂੰ ਉੱਚੀਆਂ ਥਾਵਾਂ ਤੇ ਜਾਣ ਲਈ ਆਖ ਦਿੱਤਾ। ਤੇ ਘੱਗਰ ਕਈ ਥਾਵਾਂ ਤੋਂ ਓਵਰਫਲੋ ਹੋ ਗਿਆ ਤੇ ਪਿੰਡ ਹਰਚੰਦਪੁਰਾ ਲਾਗੇ ਪੰਜਾਬ ਸਰਕਾਰ ਦੀਆਂ ਟੀਮਾਂ ਤੇ ਸਥਾਨਕ ਲੋਕਾਂ ਨੇ ਬੰਨ੍ਹ ਨੂੰ ਫੌਰੀ ਉੱਚਾ ਕਰਨਾ ਸ਼ੁਰੂ ਕਰ ਦਿੱਤਾ। ਘੱਗਰ ਦਰਿਆ ਦਾ ਪਾਣੀ ਅੱਜ ਜਿਹੜਾ ਨਰਵਾਣਾ ਬ੍ਰਾਂਚ ਵਿੱਚ ਪਿੰਡ ਸਰਾਲਾ ਕਲਾਂ ਕੋਲੋਂ ਪੈਣਾ ਸ਼ੁਰੂ ਹੋ ਗਿਆ ਤੇ ਕਰੀਬ ਚਾਰ ਹਜ਼ਾਰ ਕਿਊਸਕ ਪਾਣੀ ਹਰਿਆਣਾ ਵੱਲ ਜਾਣਾ ਸ਼ੁਰੂ ਹੋ ਗਿਆ। ਮੋਹਾਲੀ ਦੇ ਨੇੜਲੇ ਖੇਤਰਾਂ ਦਾ ਪਾਣੀ ਸਤਲੁਜ ਜਮੁਨਾ ਨਹਿਰ ਵਿੱਚ ਪੈਣਾ ਸ਼ੁਰੂ ਹੋ ਗਿਆ ਤੇ ਟਾਂਗਰੀ ਤੇ ਮਾਰਕੰਡਾ ਦੇ ਪਾਣੀ ਨੇ ਘੱਗਰ ਦਰਿਆ ਨੂੰ ਆਪੇ ਤੋਂ ਬਾਹਰ ਕਰ ਦਿੱਤਾ। ਟਾਂਗਰੀ ਚੋਂ ਪੰਤਾਲੀ ਹਜ਼ਾਰ ਸੱਤ ਸੌ ਪਝੱਤਰ ਕਿਊਸਕ ਤੇ ਮਾਰਕੰਡਾ ਚੋਂ ਤਰਤਾਲੀ ਹਜ਼ਾਰ ਅੱਠ ਸੌ ਇਕਹੱਤਰ ਕਿਊਸਕ ਪਾਣੀ ਘੱਗਰ ਵਿੱਚ ਪੈ ਰਿਹਾ। ਤੇ ਪਟਿਆਲਾ ਦੀ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੇ ਅੱਜ ਘੱਗਰ ਨੇੜਲੇ ਪਿੰਡਾਂ ਬਾਦਸ਼ਾਹਪੁਰ ਤੇ ਸਥਿਤੀ ਦਾ ਜਾਇਜ਼ਾ ਵੀ ਲਿਆ। ਉੱਥੇ ਹੀ ਗੱਲ ਕਰਦੇ ਹਾਂ ਹੁਣ ਸੰਗਰੂਰ ਦੀ। ਸੰਗਰੂਰ ਨੇ ਜਿਹੜਾ ਪ੍ਰਸ਼ਾਸਨ ਨੇ ਮਕਰੌੜ ਸਾਹਿਬ ਨੇੜਲੇ ਪਿੰਡਾਂ ਨੂੰ ਪਸ਼ੂਆਂ ਸਮੇਤ ਸੁਰੱਖਿਅਤ ਥਾਵਾਂ ਤੇ ਜਾਣ ਦੀ ਹਦਾਇਤ ਵੀ ਦੇ ਦਿੱਤੀ। ਲੋਕ ਘੱਗਰ ਦੀ ਮਾਰ ਦੇ ਡਰੋਂ ਘਰ ਖਾਲੀ ਕਰਨ ਲੱਗ ਪਏ ਨੇ। ਕੈਬਨਿਟ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਅੱਜ ਮੀਂਹ ਦੌਰਾਨ ਘੱਗਰ ਦੇ ਪਾਣੀ ਦੀ ਸਥਿਤੀ ਦਾ ਵੀ ਜਾਇਜ਼ਾ ਲਿਆ ਤੇ ਘੱਗਰ 'ਚ ਅੱਜ ਪਹਾੜਾਂ 'ਚੋਂ ਪਾਣੀ ਦੀ ਆਮਦ ਕੇਵਲ ਪੰਜ ਹਜ਼ਾਰ ਅੱਠ ਸੌ ਅਠਾਨਵੇਂ ਕਿਊਸਕ ਰਹੀ ਤੇ ਪਰੰਤੂ ਸਰਦੂਲਗੜ੍ਹ ਕੋਲ ਦੋ ਹਜ਼ਾਰ ਕਿਊਸਕ ਦਾ ਵਾਧਾ ਹੋਇਆ। ਮਾਨਸਾ ਦੀ ਡਿਪਟੀ ਕਮਿਸ਼ਨਰ ਨੇ ਸਰਦੂਲਗੜ੍ਹ ਤੇ ਚਾਂਦਪੁਰਾ ਬੰਨ੍ਹ ਦਾ ਦੌਰਾ ਕੀਤਾ ਤੇ ਉੱਥੇ ਸਥਿਤੀ ਹਲੇ ਕੰਟਰੋਲ ਵਿੱਚ ਦੱਸੀ ਜਾ ਰਹੀ ਆ। ਘੱਗਰ ਦਾ ਪਾਣੀ ਕਈ ਥਾਵਾਂ ਤੋਂ ਅੱਜ ਲਾਗਲੇ ਖੇਤਾਂ ਵਿੱਚ ਦਾਖਲ ਹੋਣ ਦਾ ਵੀ ਸਮਾਚਾਰ ਆ ਤੇ ਫੌਜ, ਐਨਡੀਆਰਐਫ ਤੇ ਪੁਲਿਸ ਦੀਆਂ ਟੀਮਾਂ ਨੇ ਘੱਗਰ ਦੇ ਖੇਤਰ 'ਚ ਮੁਸਤੈਦੀ ਵਧਾਈ ਹੋਈ ਆ ਤੇ ਸੂਬਾ ਸਰਕਾਰ ਨੇ ਘੱਗਰ ਵਾਸਤੇ ਕਰੀਬ ਚਾਰ ਲੱਖ ਥੈਲੇ ਰਾਖਵੇਂ ਰੱਖੇ ਹੋਏ ਨੇ। ਭਾਖੜਾ ਡੈਮ 'ਚ ਪਾਣੀ ਦਾ ਪੱਧਰ ਇੱਕ ਹਜ਼ਾਰ ਛੇ ਸੌ ਉਨਾਸੀ ਪੁਆਇੰਟ ਦੋ ਫੁੱਟ ਤੇ ਪਹੁੰਚ ਗਿਆ ਤੇ ਡੈਮ ਵਿੱਚ ਪਾਣੀ ਦੀ ਆਮਦ ਅੱਸੀ ਹਜ਼ਾਰ ਕਿਊਸਕ ਰਹੀ ਆ ਤੇ ਡੈਮ ਵਿੱਚ ਵੱਧ ਰਹੇ ਪਾਣੀ ਦੇ ਮੱਦੇਨਜ਼ਰ ਅੱਜ ਸਤਲੁਜ ਦਰਿਆ 'ਚ ਦਸ ਹਜ਼ਾਰ ਕਿਊਸਕ ਵੱਧ ਕੇ ਪਾਣੀ ਛੱਡਿਆ ਗਿਆ। ਰੋਪੜ ਦੀ ਗੱਲ ਕਰਦੇ ਹਾਂ ਤਾਂ ਰੋਪੜ ਦੇ ਜਿਹੜੇ ਜ਼ਿਲ੍ਹੇ ਡਿਪਟੀ ਕਮਿਸ਼ਨਰ ਵਰਜੀਤ ਸਿੰਘ ਵਾਲੀਆ ਨੇ ਨੰਗਲ ਤੇ ਅਨੰਦਪੁਰ ਸਾਹਿਬ ਦੇ ਸਤਲੁਜ ਲਾਗਲੇ ਪਿੰਡਾਂ ਦੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਲਈ ਆਖ ਦਿੱਤਾ। ਜ਼ਿਲ੍ਹਾ ਲੁਧਿਆਣਾ ਦੇ ਪਿੰਡ ਸਸਰਾਲੀ ਕਲੋਨੀ ਲਾਗੇ ਸਤਲੁਜ ਦੇ ਬੰਨ੍ਹ ਨੂੰ ਕਮਜ਼ੋਰ ਹੋਣ ਨੂੰ ਜਿਹੜਾ ਦੇਖਿਆ ਜਾ ਰਿਹਾ ਤੇ ਉੱਥੇ ਭਿਣਕ ਜਿਹੜੀ ਲੱਗ ਰਹੀ ਆ ਤੇ ਭਿਣਕ ਪੈਂਦਿਆਂ ਹੀ ਪ੍ਰਸ਼ਾਸਨ ਉੱਥੇ ਪਹੁੰਚ ਗਿਆ। ਤੇ ਇਸ ਤਰ੍ਹਾਂ ਮੋਗੇ ਜ਼ਿਲ੍ਹੇ ਦੇ ਧਰਮਕੋਟ ਹਲਕੇ ਦੇ ਅੱਧੀ ਦਰਜਨ ਪਿੰਡਾਂ ਵਿੱਚ ਵੀ ਪਾਣੀ ਦਾਖਲ ਹੋ ਗਿਆ। ਜ਼ਿਲ੍ਹਾ ਜਲੰਧਰ ਦੇ ਪਿੰਡ ਲਸਾੜਾ ਕੋਲ ਬੰਨ੍ਹ ਦੇਰ ਸ਼ਾਮ ਟੁੱਟਣ ਦਾ ਸਮਾਚਾਰ ਹੋਇਆ ਤੇ ਸਤਲੁਜ ਤੇ ਬਿਆਸ ਦਾ ਪਾਣੀ ਹਰੀਕੇ ਕੋਲੋਂ ਸਾਢੇ ਤਿੰਨ ਲੱਖ ਕਿਊਸਕ ਪੁੱਜ ਗਿਆ। ਫਾਜ਼ਿਲਕਾ ਦੀ ਗੱਲ ਕਰਦੇ ਹਾਂ ਤਾਂ ਫਾਜ਼ਿਲਕਾ ਤੇ ਫਿਰੋਜ਼ਪੁਰ ਜ਼ਿਲ੍ਹਿਆਂ ਦੀਆਂ ਦਿੱਕਤਾਂ ਬਹੁਤ ਜ਼ਿਆਦਾ ਜਿਹੜੀ ਹਲੇ ਵੱਧਦੀਆਂ ਦਿਖਾਈ ਦੇ ਰਹੀਆਂ ਨੇ ਤੇ ਉੱਥੇ ਥੋੜੀ ਜਿਹੀ ਕਮੀ ਦਰਜ ਵੀ ਕੀਤੀ ਜਾ ਰਹੀ ਹੈ ਪਾਣੀ ਦੀ। ਤੇ ਪੌਂਗ ਡੈਮ 'ਚ ਪਾਣੀ ਦਾ ਪੱਧਰ ਤੇਰਾਂ ਸੌ ਚੁਰਾਨਵੇਂ ਪੁਆਇੰਟ ਅਠਾਹਠ ਫੁੱਟ ਆ, ਜੋ ਖਤਰੇ ਦੇ ਨਿਸ਼ਾਨ ਤੋਂ ਕਰੀਬ ਚਾਰ ਫੁੱਟ ਉੱਪਰ ਆ। ਤੇ ਰਣਜੀਤ ਸਾਗਰ ਡੈਮ 'ਚ ਪਾਣੀ ਦਾ ਪੱਧਰ ਪੰਜ ਸੌ ਛੱਬੀ ਪੁਆਇੰਟ ਸੱਤ ਸੌ ਬਵੰਜਾ ਮੀਟਰ ਆ। ਪੌਂਗ ਡੈਮ 'ਚ ਜਿਹੜਾ ਅੱਜ ਨੜਿਨਵੇਂ ਹਜ਼ਾਰ ਛੇ ਸੌ ਤਿਹੱਤਰ ਤੇ ਰਣਜੀਤ ਸਾਗਰ ਡੈਮ 'ਚੋਂ ਸੱਤਰ ਹਜ਼ਾਰ ਸੱਤ ਸੌ ਇਕਵੰਜਾ ਕਿਊਸਕ ਪਾਣੀ ਛੱਡਿਆ ਜਾ ਰਿਹਾ। ਮੌਸਮ ਵਿਭਾਗ ਨੇ ਵੀ ਆਉਂਦੇ ਪੰਜ ਦਿਨ ਜਿਹੜੇ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੋਈ ਆ, ਪਰ ਵੱਖ-ਵੱਖ ਜ਼ਿਲ੍ਹਿਆਂ ਲਈ ਯੈਲੋ ਤੇ ਔਰੇਂਜ ਅਲਰਟ ਵੀ ਜਾਰੀ ਕੀਤਾ ਗਿਆ। ਹੜ੍ਹ ਪ੍ਰਭਾਵਿਤ ਪਿੰਡਾਂ 'ਚ ਘਰਾਂ ਦੇ ਡਿੱਗਣ ਦਾ ਸਿਲਸਿਲਾ ਲਗਾਤਾਰ ਵਧਿਆ ਹੋਇਆ। ਉੱਥੇ ਰੇਲ ਗੱਡੀਆਂ ਨੂੰ ਵੀ ਰੱਦ ਕਰਨਾ ਪੈ ਰਿਹਾ। ਜਲੰਧਰ ਪਠਾਨਕੋਟ ਮੁੱਖ ਸੜਕਾਂ ਦਾ ਇੱਕ ਹਿੱਸਾ ਕੁਝ ਥਾਵਾਂ ਤੋਂ ਬੰਦ ਕਰਨਾ ਪਿਆ। ਪੰਜਾਬ 'ਚ ਹੜ੍ਹਾਂ ਨੇ ਹੁਣ ਤੱਕ ਤਰਤਾਲੀ ਲੋਕਾਂ ਦੀ ਜਾਨ ਲੈ ਲਈ ਆ, ਜਦੋਂ ਕਿ ਸੂਬੇ ਵਿੱਚ ਹੜ੍ਹਾਂ ਦੀ ਲਪੇਟ ਵਿੱਚ ਹੁਣ ਤੱਕ ਉੱਨੀ ਸੌ ਦੋ ਪਿੰਡ ਆ ਚੁੱਕੇ ਨੇ ਤੇ ਤਿੰਨ ਪੁਆਇੰਟ ਚੁਰਾਸੀ ਲੱਖ ਲੋਕ ਪ੍ਰਭਾਵਿਤ ਹੋਏ ਨੇ। ਮੀਡੀਆ ਰਿਪੋਰਟਾਂ ਮੁਤਾਬਕ ਹੜ੍ਹਾਂ ਦੇ ਪਾਣੀ 'ਚੋਂ ਹੁਣ ਤੱਕ ਜਿਹੜਾ ਵੀਹ ਹਜ਼ਾਰ ਨੌ ਸੌ ਬਹੱਤਰ ਲੋਕਾਂ ਨੂੰ ਬਾਹਰ ਕੱਢਿਆ ਜਾ ਚੁੱਕਿਆ। ਸੂਬੇ 'ਚ ਚੱਲ ਰਹੇ ਇੱਕ ਸੌ ਛਿਆਨਵੇਂ ਰਾਹਤ ਕੈਂਪਾਂ 'ਚ ਛੇ ਹਜ਼ਾਰ ਸੱਤ ਸੌ ਪਚਵੰਜਾ ਲੋਕ ਪੁੱਜੇ ਨੇ ਤੇ ਫਸਲਾਂ ਦਾ ਖਰਾਬਾ ਚਾਰ ਪੁਆਇੰਟ ਉਨੱਤੀ ਲੱਖ ਏਕੜ ਦੱਸਿਆ ਗਿਆ, ਜਦੋਂ ਕਿ ਲੰਘੇ ਦਿਨਾਂ ਵਿੱਚ ਇਹ ਰਕਬਾ ਚਾਰ ਪੁਆਇੰਟ ਤੇਤੀ ਲੱਖ ਏਕੜ ਸੀ। ਪੰਜਾਬ ਤੇ ਜੰਮੂ ਦੇ ਮੂਹਰਲੇ ਇਲਾਕਿਆਂ 'ਚ ਵੀ ਜਿਹੜਾ ਹੜ੍ਹ ਕਾਰਨ ਭਾਰਤ ਤੇ ਪਾਕਿਸਤਾਨ ਕੌਮਾਂਤਰੀ ਸਰਹੱਦ ਤੇ ਇੱਕ ਸੌ ਦਸ ਕਿਲੋਮੀਟਰ ਤੋਂ ਵੱਧ ਕੰਡਿਆਲੀ ਤਾਰ ਨੁਕਸਾਨੀ ਗਈ ਆ। ਬੀ ਐਸ ਐਫ ਦੀਆਂ ਤਕਰੀਬਨ ਨੱਬੇ ਚੌਂਕੀਆਂ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਬੀ ਐਸ ਐਫ ਜੰਮੂ 'ਚ ਤਕਰੀਬਨ ਇੱਕ ਸੌ ਬਾਨਵੇਂ ਕਿਲੋਮੀਟਰ ਤੇ ਪੰਜਾਬ 'ਚ ਤਕਰੀਬਨ ਪੰਜ ਸੌ ਤਰਵੰਜਾ ਕਿਲੋਮੀਟਰ ਲੰਮੀ ਕੌਮਾਂਤਰੀ ਸਰਹੱਦ ਦੀ ਰਾਖੀ ਕਰਦੀ ਆ। ਅਧਿਕਾਰੀਆਂ ਨੇ ਦੱਸਿਆ ਕਿ ਪੰਜਾਬ 'ਚ ਕੌਮਾਂਤਰੀ ਸਰਹੱਦ ਤੇ ਲੱਗੀ ਤਕਰੀਬਨ ਅੱਸੀ ਕਿਲੋਮੀਟਰ ਤੇ ਜੰਮੂ 'ਚ ਤਕਰੀਬਨ ਤੀਹ ਕਿਲੋਮੀਟਰ ਲੰਬੀ ਕੰਡਿਆਲੀ ਤਾਰ ਹੜ੍ਹ ਕਾਰਨ ਜਾਂ ਤਾਂ ਡੁੱਬ ਗਈ ਹੈ ਤੇ ਉਖੜ ਗਈ ਹੈ ਜਾਂ ਬਹੁਤ ਜ਼ਿਆਦਾ ਝੁਕ ਗਈ ਆ। ਹੜ੍ਹ ਕਾਰਨ ਜੰਮੂ 'ਚ ਬੀ ਐਸ ਐਫ ਦੀਆਂ ਤਕਰੀਬਨ ਵੀਹ ਤੇ ਪੰਜਾਬ ਤੋਂ ਜਿਹੜੇ ਪੈਂਹਠ ਸਤਾਹਠ ਚੌਂਕੀਆਂ ਪਾਣੀ 'ਚ ਡੁੱਬ ਗਈਆਂ ਨੇ। ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ 'ਚ ਰਤਲੇ ਬਿਜਲੀ ਪ੍ਰੋਜੈਕਟ ਦਾ ਵੀ ਆਰਜੀ ਸ਼ੈੱਡ ਢਿੱਗਾਂ ਡਿੱਗਣ ਦੀ ਲਪੇਟ ਵਿੱਚ ਆ ਗਿਆ, ਜਿਸ ਮਗਰੋਂ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕਰਦਿਆਂ ਪੰਜ ਲੋਕਾਂ ਨੂੰ ਉੱਥੋਂ ਸੁਰੱਖਿਅਤ ਬਾਹਰ ਕੱਢ ਲਿਆ। ਇਹਨਾਂ ਦੇ ਵਿੱਚੋਂ ਤਿੰਨ ਵਿਅਕਤੀਆਂ ਨੂੰ ਜਿਹੜਾ ਡੋਡਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਅੱਗੇ ਅਧਿਕਾਰੀਆਂ ਨੇ ਦੱਸਿਆ ਕਿ ਢਿੱਗਾਂ ਡਿੱਗਣ ਕਾਰਨ ਜੰਮੂ ਸ਼੍ਰੀਨਗਰ ਕੌਮੀ ਮਾਰਗ ਸਮੇਤ ਕਈ ਮੁੱਖ ਸੜਕਾਂ ਆਵਾਜਾਈ ਲਈ ਬੰਦ ਕਰ ਦਿੱਤੀਆਂ ਗਈਆਂ ਨੇ, ਜਿਸ ਕਾਰਨ ਕਸ਼ਮੀਰ ਘਾਟੀ ਦਾ ਬਾਕੀ ਦੇਸ਼ ਨਾਲੋਂ ਸੰਪਰਕ ਟੁੱਟ ਗਿਆ। ਅਧਿਕਾਰੀਆਂ ਨੇ ਇਹ ਵੀ ਦੱਸਿਆ ਕਿ ਕਠੂਆ ਤੋਂ ਕਸ਼ਮੀਰ ਤੱਕ ਵੱਖ-ਵੱਖ ਥਾਵਾਂ ਤੇ ਪੈਂਤੀ ਸੌ ਤੋਂ ਵੱਧ ਵਾਹਨ ਫਸੇ ਹੋਏ ਨੇ। ਕਸ਼ਮੀਰ 'ਚ ਜੇਹਲਮ ਦਰਿਆ 'ਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੋਣ ਕਾਰਨ ਪ੍ਰਸ਼ਾਸਨ ਨੇ ਸ੍ਰੀਨਗਰ 'ਚ ਹੜ੍ਹ ਦੀ ਚੇਤਾਵਨੀ ਜਾਰੀ ਕੀਤੀ ਹੋਈ ਆ। ਇਸੇ ਦਰਮਿਆਨ ਪੁਲਿਸ ਨੇ ਸ਼੍ਰੀਨਗਰ 'ਚ ਜ਼ਿਲ੍ਹੇ 'ਚ ਤਕਰੀਬਨ ਦੋ ਸੌ ਪਰਿਵਾਰਾਂ ਨੂੰ ਸੁਰੱਖਿਅਤ ਕੱਢਿਆ ਤੇ ਪੀਡੀਪੀ ਮੁਖੀ ਮਹਿਬੂਬਾ ਮੁਫਤੀ ਨੇ ਅੱਜ ਜੰਮੂ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਹੜ੍ਹ ਪੀੜਤਾਂ ਨੂੰ ਹਰ ਸੰਭਵ ਮਦਦ ਦਾ ਭਰੋਸਾ ਦਿੱਤਾ। ਹੁਣ ਗੱਲ ਕਰਦੇ ਹਾਂ ਕਿ ਇਸ ਤੋਂ ਪਹਿਲਾਂ ਹੜ੍ਹ ਕਦੋਂ ਕਦੋਂ ਆਏ ਸੀ, ਤਾਂ ਉੱਨੀ ਸੌ ਅਠਾਸੀ ਦੀ ਗੱਲ ਕਰਦੇ ਹਾਂ। ਉੱਨੀ ਸੌ ਅਠਾਸੀ ਤੋਂ ਬਾਅਦ ਇਸ ਸਾਲ ਪੰਜਾਬ ਵਿੱਚ ਮੀਂਹ ਤੇ ਹੜ੍ਹਾਂ ਕਾਰਨ ਭਿਆਨਕ ਸਥਿਤੀ ਪੈਦਾ ਹੋ ਗਈ ਆ। ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ, ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ, ਹੁਸ਼ਿਆਰਪੁਰ ਤੇ ਅੰਮ੍ਰਿਤਸਰ ਜ਼ਿਲ੍ਹੇ ਸਭ ਤੋਂ ਵੱਧ ਪ੍ਰਭਾਵਿਤ ਹੋਏ ਨੇ। ਪੰਜਾਬ ਵਿੱਚ ਅਗਸਤ ਸਤਾਈ ਸਾਲਾਂ 'ਚ ਸਭ ਤੋਂ ਵੱਧ ਮੀਂਹ ਪਿਆ। ਅਗਸਤ 'ਚ ਦੋ ਸੌ ਤਰਵੰਜਾ ਪੁਆਇੰਟ ਸੱਤ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ, ਜੋ ਕਿ ਲੰਮੇ ਸਮੇਂ ਦੇ ਆਮ ਇੱਕ ਸੌ ਛਿਆਲੀ ਪੁਆਇੰਟ ਦੋ ਮਿਲੀਮੀਟਰ ਨਾਲੋਂ ਚੁਹੱਤਰ ਫੀਸਦੀ ਵੱਧ ਆ। ਦੱਸਿਆ ਜਾ ਰਿਹਾ ਕਿ ਉੱਨੀ ਸੌ ਅਠਾਸੀ ਵਿੱਚ ਸਿਰਫ ਚਾਰ ਦਿਨਾਂ 'ਚ, ਮਤਲਬ ਬਾਈ ਤੋਂ ਛੱਬੀ ਸਤੰਬਰ ਨੂੰ ਭਾਖੜਾ ਨੇੜਲੇ ਇਲਾਕੇ 'ਚ ਜਿਹੜਾ ਛੇ ਸੌ ਚੌਂਤੀ ਮਿਲੀਮੀਟਰ ਮੀਂਹ ਪਿਆ। ਡੈਮਾਂ ਵਿੱਚੋਂ ਛੱਡੇ ਗਏ ਪਾਣੀ ਕਾਰਨ ਦਰਿਆਵਾਂ ਦੇ ਬੰਨ੍ਹ ਟੁੱਟ ਗਏ। ਇਸੇ ਸਮੇਂ ਦੌਰਾਨ ਕੁੱਲ ਬਾਰਾਂ ਹਜ਼ਾਰ ਨੌ ਸੌ ਉਣਾਨਵੇਂ ਪਿੰਡਾਂ ਵਿੱਚੋਂ ਲਗਭਗ ਨੌ ਹਜ਼ਾਰ ਹੜ੍ਹਾਂ ਦੀ ਲਪੇਟ ਵਿੱਚ ਆ ਗਏ ਨੇ। ਪੱਚੀ ਸੌ ਤੋਂ ਵੱਧ ਪਿੰਡ ਪੂਰੀ ਤਰ੍ਹਾਂ ਡੁੱਬ ਗਏ ਜਾਂ ਰੁੜ ਗਏ ਤੇ ਚੌਂਤੀ ਲੱਖ ਲੋਕ ਇਸ ਤੋਂ ਪ੍ਰਭਾਵਿਤ ਹੋਏ। ਲਗਭਗ ਪੰਦਰਾਂ ਸੌ ਲੋਕਾਂ ਦੀ ਮੌਤ ਹੋ ਗਈ ਤੇ ਪੰਜ ਸੌ ਲਾਪਤਾ ਹੋ ਗਏ। ਸੂਬੇ ਵਿੱਚ ਹਾਲ ਹੀ ਵਿੱਚ ਆਏ ਹੜ੍ਹਾਂ ਨਾਲ ਨਜਿੱਠਣ ਲਈ ਜਿੱਥੇ ਅਮੀਰ ਲੋਕ ਤੇ ਪ੍ਰਵਾਸੀ ਭਾਰਤੀ ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆਏ ਨੇ, ਉੱਥੇ ਹੀ ਦੂਜੇ ਪਾਸੇ ਸਰਕਾਰ ਨੇ ਕੇਂਦਰ ਕੋਲੋਂ ਆਪਣੇ ਹਿੱਸੇ ਦੇ ਬਕਾਇਆ ਫੰਡਾਂ ਦੇ ਨਾਲ ਨਾਲ ਨੁਕਸਾਨ ਦੀ ਪੂਰਤੀ ਲਈ ਆਰਥਿਕ ਮਦਦ ਦੀ ਅਪੀਲ ਕੀਤੀ ਆ। ਭਾਰਤੀ ਮੌਸਮ ਵਿਭਾਗ I M D Pune ਦੁਆਰਾ ਛਾਪੀ ਗਈ ਇੱਕ ਰਿਪੋਰਟ ਮੁਤਾਬਕ ਜਿਹੜਾ ਉੱਨੀ ਸੌ ਅਠਾਸੀ ਵਿੱਚ ਪੰਜਾਬ, ਹਰਿਆਣਾ ਤੇ ਹਿਮਾਚਲ ਤੇ ਅਸਾਮ, ਬਿਹਾਰ ਤੇ ਹੋਰ ਜਿਹੜਾ ਹੜ੍ਹ ਨਾਲ ਜਿਹੜੀਆਂ ਸਾਲ ਦੀਆਂ ਚਾਰ ਸਭ ਤੋਂ ਵੱਧ ਵਿਨਾਸ਼ਕਾਰੀ ਮੌਸਮੀ ਘਟਨਾਵਾਂ ਚੋਂ ਇੱਕ ਸੀ। ਇਸ ਤੋਂ ਇਲਾਵਾ ਪੱਛਮੀ ਬੰਗਾਲ 'ਚ ਇੱਕ ਚੱਕਰਵਾਤੀ ਤੂਫਾਨ ਆਇਆ ਤੇ ਮੱਧ ਪ੍ਰਦੇਸ਼ ਤੇ ਰਾਜਸਥਾਨ 'ਚ ਭਿਆਨਕ ਗਰਮੀ ਪਈ। ਜੰਮੂ ਤੇ ਕਸ਼ਮੀਰ ਜੰਮੂ ਕਸ਼ਮੀਰ ਵਿੱਚ ਭਾਰੀ ਬਰਫ਼ਬਾਰੀ ਹੋਈ ਤੇ ਬਾਈ ਜੂਨ ਨੂੰ ਦੱਖਣ ਪੱਛਮੀ ਮਾਨਸੂਨ ਸੂਬੇ ਵਿੱਚ ਆਇਆ ਤੇ ਸਰਕਾਰ ਨੇ ਤੇਈ ਜ਼ਿਲ੍ਹਿਆਂ ਵਿੱਚ ਅਠਾਈ ਸੌ ਕਿਲੋਮੀਟਰ ਬੰਨਾਂ ਦੀ ਮੁਰੰਮਤ ਤੇ ਨਾਲਿਆਂ ਦੀ ਸਾਫ਼ ਸਫਾਈ ਲਈ ਇੱਕ ਸੌ ਸਤਾਰਾਂ ਕਰੋੜ ਰੁਪਏ ਜਾਰੀ ਕੀਤੇ ਨੇ। ਪਰ ਮਾਹਿਰਾਂ ਦਾ ਕਹਿਣਾ ਕਿ ਆਫਤ ਤੋਂ ਪਹਿਲਾਂ ਬਚਾਅ ਕਾਰਜ ਕਰਨ ਲਈ ਤੀਹ ਜੂਨ ਦੀ ਮਿਆਦ ਬਹੁਤ ਘੱਟ ਸੀ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਪੰਜਾਬ ਸਣੇ ਉੱਤਰ ਪੱਛਮੀ ਭਾਰਤ 'ਚ ਅਗਸਤ 'ਚ ਦੋ ਸੌ ਪੈਂਹਠ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ, ਜੋ ਕਿ ਦੋ ਹਜ਼ਾਰ ਇੱਕ ਤੋਂ ਬਾਅਦ ਇਸ ਇਲਾਕੇ 'ਚ ਸਭ ਤੋਂ ਵੱਧ ਤੇ ਉੱਨੀ ਸੌ ਇੱਕ ਤੋਂ ਬਾਅਦ ਤੇਰ੍ਹਵਾਂ ਸਭ ਤੋਂ ਵੱਧ ਆ। ਪੰਜਾਬ 'ਚ ਇੱਕ ਜੂਨ ਨੂੰ ਤੀਹ ਅਗਸਤ ਦੇ ਵਿਚਕਾਰ ਚਾਰ ਸੌ ਤਰਤਾਲੀ ਮਿਲੀਮੀਟਰ ਮੀਂਹ ਪਿਆ, ਜੋ ਕਿ ਪੂਰੇ ਮੌਨਸੂਨ ਸੀਜ਼ਨ ਦੀ ਔਸਤ ਨਾਲੋਂ ਪਹਿਲਾਂ ਹੀ ਵੱਧ ਆ। ਸਭ ਤੋਂ ਵੱਧ ਮੌਤਾਂ ਪਠਾਨਕੋਟ 'ਚ ਹੋਈਆਂ, ਜਿਨ੍ਹਾਂ ਨੇ ਹੋਰ ਜ਼ਿਲ੍ਹਿਆਂ ਵਿੱਚ ਮੌਤਾਂ ਹੋਈਆਂ ਉਹਨਾਂ 'ਚ ਅੰਮ੍ਰਿਤਸਰ, ਬਰਨਾਲਾ, ਹੁਸ਼ਿਆਰਪੁਰ, ਲੁਧਿਆਣਾ, ਮਾਨਸਾ, ਰੂਪਨਗਰ, ਬਠਿੰਡਾ, ਗੁਰਦਾਸਪੁਰ, ਪਟਿਆਲਾ, ਮੋਹਾਲੀ ਤੇ ਸੰਗਰੂਰ ਸ਼ਾਮਲ ਨੇ। ਇੱਕ ਅਗਸਤ ਤੋਂ ਸ਼ੁਰੂ ਹੋਣ ਵਾਲੇ ਇੱਕ ਮਹੀਨੇ ਦੀ ਮਿਆਦ 'ਚ ਘੱਟੋ ਘੱਟ ਬਾਰਾਂ ਜ਼ਿਲ੍ਹਿਆਂ 'ਚ ਲਗਭਗ ਦੋ ਪੁਆਇੰਟ ਪੰਜਾਹ ਲੱਖ ਲੋਕ ਪ੍ਰਭਾਵਿਤ ਹੋਏ ਨੇ। ਇਕੱਲੇ ਫਿਰੋਜ਼ਪੁਰ 'ਚ ਇੱਕ ਸੌ ਸੱਤ ਪਿੰਡਾਂ 'ਚ ਲਗਭਗ ਪੰਤਾਲੀ ਹਜ਼ਾਰ ਲੋਕ ਪ੍ਰਭਾਵਿਤ ਹੋਏ ਨੇ। ਹਿਮਾਚਲ ਦੀ ਗੱਲ ਕਰਦੇ ਹਾਂ ਤਾਂ ਹਿਮਾਚਲ ਵਿੱਚ ਪੈ ਰਹੇ ਮੀਂਹ ਕਾਰਨ ਸਤਲੁਜ, ਬਿਆਸ ਤੇ ਰਾਵੀ 'ਚ ਹੜ੍ਹ ਆਏ ਹੋਏ ਨੇ। ਇਹਨਾਂ ਦਰਿਆਵਾਂ ਦੇ ਬੰਨ੍ਹ ਟੁੱਟ ਗਏ ਨੇ ਤੇ ਨੇੜਲੇ ਪਿੰਡਾਂ ਦੇ ਖੇਤਾਂ ਵਿੱਚ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ। ਭਾਖੜਾ ਬਿਆਸ ਪ੍ਰਬੰਧਨ ਬੋਰਡ ਬੀ ਬੀ ਐਮ ਬੀ ਨੂੰ ਭਾਖੜਾ ਤੇ ਪੌਂਗ ਡੈਮਾਂ ਵਿੱਚੋਂ ਪਾਣੀ ਛੱਡਣਾ ਪਿਆ, ਜਿਸ ਕਾਰਨ ਹੇਠਲੇ ਇਲਾਕਿਆਂ 'ਚ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ। ਰੋਪੜ ਯਾਨੀ ਕਿ ਰੂਪਨਗਰ ਵਿੱਚ ਕਈ ਥਾਵਾਂ ਤੇ ਸਿੰਚਾਈ ਨਹਿਰਾਂ ਤੇ ਬੰਨਾਂ 'ਚ ਪਾੜ ਪਏ ਹੋਏ ਨੇ। ਨਹਿਰਾਂ ਟੁੱਟਣ ਕਾਰਨ ਇਲਾਕੇ ਦੇ ਪੰਜਾਹ ਤੋਂ ਵੱਧ ਪਿੰਡਾਂ ਲਈ ਖਤਰਾ ਬਹੁਤ ਜ਼ਿਆਦਾ ਪੈਦਾ ਹੋਇਆ ਹੋਇਆ। ਰੇਤ ਦੀਆਂ ਬੋਰੀਆਂ ਤੇ ਐਮਰਜੈਂਸੀ ਇੰਜੀਨੀਅਰਿੰਗ ਉਪਾਅ ਦੇਰ ਨਾਲ ਜਿਹੜੇ ਉਹ ਕੀਤੇ ਗਏ ਨੇ, ਇਹ ਲੋਕਾਂ ਦਾ ਕਹਿਣਾ। ਪੁਰਾਣੀਆਂ ਜਾਂ ਮਾੜੇ ਰੱਖ ਰਖਾਅ ਵਾਲੀਆਂ ਹੜ੍ਹ ਕੰਟਰੋਲ ਪ੍ਰਣਾਲੀਆਂ ਨੂੰ ਦਬਾਅ ਹੇਠ ਅਸਫਲ ਹੋ ਗਈਆਂ, ਜਿਸ ਕਾਰਨ ਹੜ੍ਹਾਂ 'ਚ ਤੇਜ਼ੀ ਨਾਲ ਵਾਧਾ ਹੋਇਆ, ਇਹ ਉੱਥੋਂ ਦੇ ਸਥਾਨਕ ਲੋਕਾਂ ਦਾ ਕਹਿਣਾ। ਤੇ ਪੰਜਾਬ ਦੇ ਕਸਬਿਆਂ ਤੇ ਸ਼ਹਿਰਾਂ ਵਿੱਚ ਤੇਜ਼ੀ ਨਾਲ ਸ਼ਹਿਰੀ ਵਿਸਤਾਰ ਨੇ ਕੁਦਰਤੀ ਪਾਣੀ ਸੋਖਣ ਵਾਲੇ ਇਲਾਕਿਆਂ ਨੂੰ ਘਟਾ ਕੇ ਰੱਖ ਦਿੱਤਾ, ਜਿਸ ਨੇ ਡਰੇਨੇਜ ਪ੍ਰਣਾਲੀਆਂ 'ਚ ਵੀ ਵਿਘਨ ਪਾਇਆ ਹੋਇਆ। ਸ਼ਹਿਰੀ ਇਲਾਕਿਆਂ 'ਚ ਖਰਾਬ ਰੱਖ ਰਖਾਅ ਜਾਂ ਪਾਣੀ ਦੇ ਨਿਕਾਸੀ ਨਾਲਿਆਂ ਨੇ ਸੀਵਰੇਜ ਪ੍ਰਣਾਲੀਆਂ ਦੇ ਕਾਰਨ ਮੀਂਹ ਰੁਕਣ ਤੋਂ ਬਾਅਦ ਵੀ ਪਾਣੀ ਭਰ ਗਿਆ ਤੇ ਨਿਕਾਸੀ 'ਚ ਦੇਰੀ ਹੋਈ। ਲੁਧਿਆਣਾ ਤੇ ਅੰਮ੍ਰਿਤਸਰ ਵਰਗੇ ਸ਼ਹਿਰਾਂ 'ਚ ਗੰਭੀਰ ਸਥਿਤੀ ਦੇਖਣ ਨੂੰ ਮਿਲ ਰਹੀ ਆ। ਮੌਸਮ ਵਿਗਿਆਨੀ ਤੇ ਵਾਤਾਵਰਣ ਮਾਹਿਰਾਂ ਦੀ ਮੀਂਹ ਦੀ ਵਧਦੀ ਤੀਬਰਤਾ ਲਈ ਜਲਵਾਯੂ ਪਰਿਵਰਤਨ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ। ਗਰਮ ਹਵਾ 'ਚ ਜ਼ਿਆਦਾ ਨਮੀ ਮੌਲੇਧਾਰ ਮੀਂਹ ਦਾ ਕਾਰਨ ਬਣਦੀ ਆ ਤੇ ਮਾਨਸੂਨ ਨਾਲ ਕਹਿਰ ਘੱਟ ਸਮੇਂ ਤੱਕ ਪਰ ਵਧੇਰੇ ਤੀਬਰ ਲਈ ਹੁੰਦਾ। ਹਿਮਾਚਲ ਤੇ ਜੰਮੂ ਕਸ਼ਮੀਰ 'ਚ ਮੌਲੇਧਾਰ ਮੀਂਹ ਕਾਰਨ ਸਤਲੁਜ, ਬਿਆਸ ਤੇ ਰਾਵੀ ਦਰਿਆ ਤੇ ਮੌਸਮੀ ਛੋਟੀਆਂ ਨਦੀਆਂ ਤਬਾਹੀ ਮਚਾ ਰਹੀਆਂ ਨੇ। ਹੜ੍ਹਾਂ ਕਾਰਨ ਚੌਦਾਂ ਸੌ ਤੋਂ ਵੱਧ ਪਿੰਡ ਡੁੱਬ ਗਏ ਨੇ ਤੇ ਚਾਰ ਲੱਖ ਏਕੜ ਤੋਂ ਵੱਧ ਇਲਾਕੇ ਝੋਨੇ ਤੇ ਹੋਰ ਫਸਲਾਂ ਹੜ੍ਹਾਂ ਕਾਰਨ ਤਬਾਹ ਹੋ ਗਈਆਂ ਨੇ। ਸੂਬੇ 'ਚ ਐਨਡੀਆਰਐਫ ਤੇ ਐਸਡੀਆਰਐਫ, ਫੌਜ, ਬੀਐਸਐਫ ਤੇ ਪੰਜਾਬ ਪੁਲਿਸ, ਸਥਾਨਕ ਅਧਿਕਾਰੀਆਂ ਦੀ ਤਾਲਮੇਲ ਵਾਲੀ ਟੀਮ ਦੁਆਰਾ ਬਚਾਅ ਕਾਰਜ ਚਲਾਏ ਜਾ ਰਹੇ ਨੇ ਤੇ ਹੁਣ ਤੱਕ ਪੰਦਰਾਂ ਹਜ਼ਾਰ ਤੋਂ ਵੱਧ ਲੋਕਾਂ ਨੂੰ ਬਚਾਇਆ ਗਿਆ, ਸਤੱਤਰ ਹਜ਼ਾਰ ਤੋਂ ਵੱਧ ਲੋਕਾਂ ਨੇ ਰਾਹਤ ਕੈਂਪਾਂ ਵਿੱਚ ਪਨਾਹ ਲਈ ਆ। ਗੱਲ ਕਰਦੇ ਹਾਂ ਹੁਣ ਫਿਰੋਜ਼ਪੁਰ ਦੇ। ਫਿਰੋਜ਼ਪੁਰ ਦੇ ਅੱਠ ਕੈਂਪਾਂ ਵਿੱਚ ਤੇਤੀ ਸੌ ਤੋਂ ਵੱਧ ਲੋਕ ਰਹਿ ਰਹੇ ਨੇ ਤੇ ਸੂਬਾ ਸਰਕਾਰ ਨੇ ਮੁਆਵਜ਼ੇ ਵਿੱਚ ਤੇਜ਼ੀ ਲਿਆਉਣ ਲਈ ਇੱਕ ਵਿਸ਼ੇਸ਼ ਗਿਰਦਾਵਰੀ ਨੁਕਸਾਨ ਦਾ ਮੁਲਾਂਕਣ ਕਰਵਾਇਆ ਤੇ ਇਹਨਾਂ ਅੰਕੜਿਆਂ ਦੇ ਆਧਾਰ ਤੇ ਪੂਰਾ ਮੁਆਵਜ਼ਾ ਦੇਣ ਦਾ ਵਾਅਦਾ ਵੀ ਕੀਤਾ। ਮੁੱਖ ਮੰਤਰੀ ਭਗਵੰਤ ਮਾਨ ਨੇ ਕੇਂਦਰ ਸਰਕਾਰ ਨੂੰ ਬਕਾਇਆ ਕੇਂਦਰੀ ਫੰਡਾਂ ਵਿੱਚੋਂ ਸੱਠ ਹਜ਼ਾਰ ਕਰੋੜ ਰੁਪਏ ਜਾਰੀ ਕਰਨ ਵਾਸਤੇ ਜਿਹੜਾ ਮੁਆਵਜ਼ਾ ਤੇ ਰਕਮ ਅਠਾਹਠ ਸੌ ਰੁਪਏ ਤੋਂ ਵਧਾ ਕੇ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਕਰਨ ਦੀ ਬੇਨਤੀ ਕੀਤੀ ਹੋਈ ਆ। ਤੇ ਰੋਪੜ, ਰੂਪਨਗਰ ਵਿੱਚ ਵੱਡੀਆਂ ਨਹਿਰਾਂ ਦੇ ਚੈਨਲ ਟੁੱਟ ਗਏ ਨੇ, ਜਿਸ ਕਾਰਨ ਪੰਜਾਹ ਤੋਂ ਵੱਧ ਪਿੰਡਾਂ ਲਈ ਖਤਰਾ ਬਹੁਤ ਜ਼ਿਆਦਾ ਪੈਦਾ ਹੋਇਆ ਹੋਇਆ। ਐਨਡੀਆਰਐਫ ਤੇ ਬੀਬੀਐਮ ਦੀ ਮਦਦ ਨਾਲ ਤੁਰੰਤ ਮੁਰੰਮਤ ਦਾ ਕੰਮ ਵੀ ਚੱਲ ਰਿਹਾ ਤੇ ਦੋ ਹਜ਼ਾਰ ਪੱਚੀ ਵਿੱਚ ਪੰਜਾਬ ਵਿੱਚ ਹੜ੍ਹ ਕੁਦਰਤੀ ਮਨੁੱਖ ਵੱਲੋਂ ਕੀਤੀਆਂ ਗਈਆਂ ਗਲਤੀਆਂ ਕਾਰਨ ਆਏ ਸੀ, ਇਹ ਉੱਥੋਂ ਦੇ ਸਥਾਨਕ ਲੋਕਾਂ ਦਾ ਕਹਿਣਾ, ਜਿਨ੍ਹਾਂ ਵਿੱਚ ਰਿਕਾਰਡ ਤੋੜ ਮੀਂਹ, ਕਈ ਇਲਾਕਿਆਂ ਵਿੱਚ ਦਰਿਆਵਾਂ ਦਾ ਪਾਣੀ ਭਰਨ ਕਰਕੇ ਤੇ ਨਿਕਾਸ ਨਿਕਾਸੀ ਬੁਨਿਆਦੀ ਢਾਂਚੇ ਦੀ ਅਸਫਲਤਾ ਸ਼ਾਮਲ ਆ। ਅਗਸਤ ਦੋ ਹਜ਼ਾਰ ਪੱਚੀ ਦੇ ਅਖੀਰ ਵਿੱਚ ਪੰਜਾਬ ਵਿੱਚ ਅਸਧਾਰਨ ਤੌਰ ਤੇ ਮੌਲੇਧਾਰ ਮੀਂਹ ਪਿਆ। ਮੀਂਹ ਦਾ ਪੱਧਰ ਔਸਤ ਨਾਲੋਂ ਕਿਤੇ ਵੱਧ ਸੀ। ਕੁਝ ਜ਼ਿਲ੍ਹਿਆਂ ਵਿੱਚ ਕੁਝ ਦਿਨਾਂ ਲਈ ਸੌ ਮਿਲੀਮੀਟਰ ਮੀਂਹ ਵੀ ਪਿਆ ਤੇ ਇਸ ਮੀਂਹ ਨੇ ਕੁਦਰਤੀ ਨਕਲੀ ਜਲ ਭੰਡਾਰ ਪ੍ਰਣਾਲੀਆਂ, ਨਦੀਆਂ, ਨਹਿਰਾਂ, ਜਲ ਭੰਡਾਰ ਆਦਿ ਨੂੰ ਜਿਹੜਾ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ। ਪਿੰਡਾਂ ਦੇ ਪਿੰਡ ਤਬਾਹ ਹੋ ਗਏ ਨੇ, ਉਜੜ ਗਏ ਨੇ।